ਕੀ ਹਾਲ ਚਾਲ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮਿੱਤਰੋ? ਤੇ ਮੇਰਾ ਭਾਂਜਾ ਤੇ ਮੈਨੂੰ ਫੜਾ ਦੇ ਮੇਰੇ ਭਾਂਜੇ ਨੂੰ ਬਈ।
ਲੈ ਫੜ।
ਹੈਂ?
ਲੈ।
ਤੇ ਤੂੰ ਮੇਰੀ ਵੀਡੀਓ ਬਣਾਏਂਗੀ?
ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ।
ਹੈਂ?
ਨਾ।
ਦੇਖ ਹੁਣ ਤਾਂ ਝਾਕਣ ਤਾਂ ਵਾਹਵਾ ਹੋ ਗਿਆ, ਝਾਕਣ ਲੱਗ ਗਿਆ। ਮਾੜੇ ਮੈਨੂੰ ਹੱਥ ਮਾੜੇ ਗਰਮ ਕਰ ਲੈ, ਠੰਡੇ ਹੱਥ ਮੇਰੇ। ਤੈਨੂੰ ਮੈਂ ਚੱਕਦਾ ਫਿਰ ਇਹਨੂੰ ਮੈਂ।
ਮੇਰੀ ਗਿੱਦੜੀ ਬਣੂੰਗਾ, ਹਾਂ, ਉਹ ਬੂੰਗਾ।
ਇਹ ਕਿਹੜੀ ਬਣੂੰਗਾ ਆ ਗਈ?
ਇਹ ਮੇਰੀ ਗਿੱਦੜੀ ਬਣੂੰਗਾ, ਪਦਮਾ ਦੀ ਦੂੰਗਾ। ਆ ਕਹੀਂ ਕਿਹੜੀ ਨੰਨੀਏ? ਬਾਹਰੋਂ ਆ ਕੇ ਤੈਨੂੰ ਮੈਂ ਚੜੇ ਪਿੰਡੇ ਜਾਈਂ ਤੂੰ। ਤੈਨੂੰ ਕੁੱਟੂੰਗਾ।
ਆ ਜਾ ਮੇਰੇ ਕੋਲੇ, ਆ ਜਾ ਓਏ।
ਮੈਨੂੰ ਉੱਟਿਆ ਕਰੇਗਾ ਪੁੱਤ?
ਚਲੋ ਖੇਤ ਚੱਲੀਏ ਆਪਾਂ, ਖੜਾ ਹੋ।
ਹਾਏ, ਮਾਮਾ ਪਾਲਾ ਬਾਹਰ ਹੈ।
ਨੀਰਾ ਵੱਢ ਕੇ ਲਿਆ ਸਾਡੇ ਨਾਲ, ਚੱਲ ਯਾਰ, ਖੜਾ ਹੋ।
ਮਾਮਾ, ਮੈਂ ਤਾਂ ਪੰਨ ਜਾਇਆ ਕਰੂੰ।
ਤੂੰ ਬਾਹਰ ਹੀ ਨਿਕਲਦਾ ਜਮਾਂ ਤੂੰ, ਮੈਂ ਅੰਦਰ ਹੀ ਪਿਆ ਰਹਿਣਾ ਯਾਰ ਤੂੰ।
ਮੈਂ ਕਿਹਾ ਮੈਂ ਛੋਟਾ ਹਾਂ।
ਆ ਚੱਲੀਏ ਖੇਤ। ਓ ਪ੍ਰਧਾਨ, ਪ੍ਰਧਾਨ, ਇੱਧਰ ਚੱਲੀਏ ਆਪਾਂ। ਆ ਜਾ। ਖੇਤ ਦੇ ਨੀਰਾ ਵਢਾ ਕੇ ਲਿਆ ਸਾਡੇ ਨਾਲ।
ਲਾਤੀ ਫੋਟੋ।
ਆ ਜਾ ਚੱਲੀਏ ਖੇਤ। ਚਲੋ ਫਿਰ ਪਾਣੀ ਲਵਾ ਦੇ ਕਣਕ ਨਾਲ, ਪਾਣੀ ਲਵਾ ਦੇ ਕਣਕ ਨੂੰ।
ਮੇਰਾ ਨਾਨਾ ਲਾਊਗਾ।
ਚੱਲ ਮੈਂ ਚੱਕਦਾ ਇਹਨੂੰ ਬਈ, ਫੇਰ ਤੁਹਾਨੂੰ ਫੇਰ ਦਿਖਾਉਣੇ ਆ।
ਮੇਰਾ ਨਾਨਾ।
ਲੈ ਬਈ, ਅੱਜ ਚੱਕਿਆ 15 ਦਿਨ ਬਾਅਦ, ਪਹਿਲੀ ਵਾਰ ਚੱਕ ਲਿਆ। ਤੇ ਬਸ ਹੁਣ ਕੱਢਦੇ ਆ ਕਬੂਤਰ ਬਾਹਰ ਕਰ ਆਪਣੇ, ਇਹਨੂੰ ਮੈਂ ਫੜਾ ਦਈਏ ਤੇ ਸੌਂ ਗਿਆ ਕਰਨਾ ਮੇਰੇ ਹਿਸਾਬ ਨਾਲ ਤਾਂ। ਸੌਂ ਮਤਲਬ ਕਰਤਾ ਕੰਮ ਇਹਨੇ, ਡਰ ਕਰਤੀ, ਬਸ ਕੱਟ ਦੇ। ਲਓ ਬਈ ਮਿੱਤਰੋ, ਦੇਖ ਲਈਏ ਪੱਠੇ ਆਪਣੇ ਦੇ ਵੀ। ਹਾਏ ਹਾਏ। ਲਓ ਬਈ, ਲਓ ਬਈ, ਸਾਰੇ ਵੀਰਾਂ ਨੂੰ, ਸਾਰੇ ਵੀਰ ਵੇਖ ਲਓ ਭਾਈ, ਇੱਕ ਬੋਇੜੀ, ਚਾਚੀ, ਚਾਚੀ ਬੋਇੜੀ ਜੋੜੇ ਬਹੁਤ ਪਏ ਆ। ਤੇ ਬੋਇੜੀ ਕੱਢਦਾ ਤੁਹਾਡੇ ਬਾਹਰ ਵੇ ਚੱਦਰਿਓ। ਆਏ ਓਏ, ਗੋਡਾ ਦੁਖਦਾ ਹੈ। ਓਕੇ ਰਿਪੋਰਟ ਆ ਬਈ ਓਏ, ਸਾਰੇ ਬੈਠੇ ਐ, ਬਾਹਰ ਨਹੀਂ ਆਉਂਦੇ ਕਿਉਂਕਿ ਜੋੜੀਆਂ ਪਈਆਂ ਲੱਗੀਆਂ ਸਾਰੀਆਂ। ਬਸ ਕਬੂਤਰੀਆਂ ਆਪਣੀਆਂ ਦੋ ਹੋਰ ਆ ਜਾਣੀਆਂ, ਠੀਕ ਹੈ। ਉਹ ਕਬੂਤਰੀ ਪਰੇ ਬੈਠੀ ਆ, ਆ ਬੈਠੇ ਸਾਰੇ। ਓਕੇ ਰਿਪੋਰਟ ਹੈ। ਤੇ ਹੁਣ ਮੈਂ ਚੱਲਦਾ ਮਨਪ੍ਰੀਤ ਕੋਲੇ, ਠੀਕ ਹੈ, ਕਰਦੇ ਆਂ ਗੱਲਾਂ ਬਾਤਾਂ ਜਾ ਕੇ ਕੋਈ ਕੰਮ ਧੰਦੇ ਦੀਆਂ, ਤੁਹਾਨੂੰ ਫੇਰ ਦਿਖਾਉਣੇ ਆ। ਤੇ ਬਾਕੀ ਓਕੇ ਰਿਪੋਰਟ ਆ ਮੇਰੇ ਵੀਰੋ, ਵੀਰੋ। ਸੈੱਟ ਕਰ ਦਈਏ ਹੁਣ। ਲਓ ਬਈ, ਕੋਈ ਨਹੀਂ, ਕਰਦੇ ਆਂ ਫਿਰ ਤੁਹਾਡੇ ਨਾਲ ਸ਼ੇਅਰ। ਹਾਂਜੀ ਮਿੱਤਰੋ, ਚੱਲ ਪਏ ਸੀਗੇ ਮਨਪ੍ਰੀਤ ਕੋਲੇ, ਠੀਕ ਹੈ। ਤੇ ਉਹ ਮੈਂ ਕਿਹਾ ਸੀ ਚੈੱਕ ਕਰਾਉਣ ਉੱਥੇ ਪੋਸਟ ਆਫਿਸ ਗਿਆ ਸੀਗਾ, ਉੱਥੇ ਵੇਖਣਾ ਜਾ ਕੇ ਵੀ ਪਿੰਨ ਆਇਆ ਕਿ ਨਹੀਂ ਆਇਆ। ਉਹ ਹਜੇ ਕਹਿੰਦਾ ਆਇਆ ਨਹੀਂ, ਤਿੰਨ ਕੁ ਦਿਨ ਹੀ ਹੋਏ, ਮੈਂ ਦੱਸਣ ਹੀ ਗਿਆ ਸੀਗਾ ਵੀ ਆਪਣਾ ਆਉਣ ਵਾਲਾ। ਉਹ ਕਹਿੰਦਾ ਹਾਂ, ਕਹਿੰਦਾ ਮੈਨੂੰ ਪਤਾ, ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਮੈਨੂੰ ਪਤਾ, ਕਹਿੰਦਾ ਆਇਆ ਸੀ ਇੱਕ ਦੋ ਜਣੇ ਦਾ ਹੋਰ ਦਾ ਵੀ ਆਇਆ ਸੀਗਾ, ਕਹਿੰਦਾ ਕੋਈ ਨੀ ਮੈਂ ਘਰੇ ਫੜਾ ਆਊਂਗਾ। ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ ਆਪਾਂ, ਤੁਹਾਨੂੰ ਜਾ ਕੇ ਦਿਖਾਉਣੇ ਹੈਗੇ। ਲਓ ਬਈ, ਮੈਂ ਧੂਈ ਪਾ ਲਈਏ ਕੇਰਾਂ। ਨਾਲੇ ਇੱਕ ਗੱਲ ਹੋਰ ਬਈ, ਖੁੱਡਿਆਂ ਦੀ ਕਰਨੀ ਅੱਜ ਸਾਫ ਸਫਾਈ ਸਾਰਿਆਂ ਦੀ, ਠੀਕ ਹੈ। ਮਤਲਬ ਪਰਲੇ ਇੱਕ ਦੂਜੇ ਘਰ ਵਾਲੀ ਕਰੂਗਾ ਮਨਪ੍ਰੀਤ, ਤੇ ਆਹ ਦੋ ਤੇ ਇੱਕ ਆਪਣਾ, ਇਹ ਆਪਣੇ ਕੋਲੇ ਪਰਮਾਨੈਂਟ ਹੁੰਦੇ ਹੈਗੇ, ਠੀਕ ਹੈ। ਇਹਨੇ ਹੀ ਸਫਾਈ ਕਰਨੀ ਅੱਜ, ਠੀਕ ਹੈ। ਪਹਿਲਾਂ ਨਹੀਂ ਮੂਡ ਬਣਿਆ ਸੀ, ਮਨਪ੍ਰੀਤ ਕਹਿੰਦਾ ਖੁੱਡੇ ਸਾਫ ਕਰਨੇ, ਠੀਕ ਹੈ। ਤੇ ਕਹਿੰਦਾ ਖੁੱਡੇ ਖਾਡੇ ਸਾਫ ਤੁਸੀਂ ਇੱਧਰ ਕਰ ਦੋ ਤੇ ਕਹਿੰਦਾ ਮੈਂ ਉੱਧਰਲੇ ਕਰ ਦੂੰ। ਕੇਰਾਂ ਧੂਈ ਧਾਈ ਪਾਲ ਕੇ ਹੱਥ ਸੇਕ ਲਾਂਗੇ ਬਾਈ ਇੱਥੇ, ਠੀਕ ਹੈ। ਆ ਧੂਈ ਭਲਾ ਓਕੇ ਰਿਪੋਰਟ ਹੈ। ਆ ਹੁਣੇ ਡੂੰਘੀ ਕਰੀ, ਇੱਟਾਂ ਉੱਟਾਂ ਪੱਟ ਕੇ ਮਤਲਬ ਪੂਰੀ ਡੂੰਘੀ ਕਰਤੀ ਵਧੀਆ A to Z। ਅੱਗ ਕੋਲੇ ਬਣੇ ਰਹਿਣਗੇ ਵਧੀਆ ਚ। ਤੇ ਚਲੋ ਵੀ ਫਿਰ ਧੂਈ ਧਾਈ ਪਾਲ ਕੇ ਤੇ ਫੇਰ ਕਰ ਦਿਆਂਗੇ, ਠੀਕ ਹੈ, ਤੁਹਾਨੂੰ ਤੁਹਾਡੇ ਨਾਲ ਸ਼ੇਅਰ। ਤੇ ਫਿਰ ਕਰਦੇ ਆਂ ਖੁੱਡੇ ਖਾਡੇ ਸਾਫ, ਵਧੀਆ ਬਣਾਵਾਂਗੇ ਖੁੱਡੇ, ਓਕੇ ਰਿਪੋਰਟ ਕਰਦੇ ਆਂ ਜਮਾਂ ਸਾਰਾ ਕੁਝ, ਠੀਕ ਹੈ, ਫਿਰ ਕਰਦੇ ਆਂ। ਲਓ ਬਾਬਿਓ, ਕਰਦੇ ਹੁਣ ਖੁੱਡੇ ਸਫਾਈ ਦਾ ਕੰਮ ਸਟਾਰਟ। ਸਫਾਈ ਦਾ ਚੱਕ ਲਈ ਕਹੀ। ਤੇ ਮੁੰਡਾ ਕਿੱਥੇ ਬੌਕਰ ਆਪਣੀ ਓਏ? ਹੈਂ? ਬੌਕਰ ਤੇ ਬੱਠਲ ਉਹ ਪਈ, ਬੌਕਰ ਵੀ ਚੱਕ ਲਈਏ ਬਈ ਤੇ ਬਣਾਉਣੇ ਆ ਵਧੀਆ ਓਕੇ ਰਿਪੋਰਟ ਸਭ ਕੁਝ ਕਰਦੇ ਆ ਜਮਾਂ ਫਸਟ ਕਲਾਸ ਕੰਮ। ਬੌਕਰ ਤੇ ਬੱਠਲ। ਆ ਜਾ। ਉਹ ਪਤੰਗ ਫੇਰ ਉਡਾ ਲਈਂ ਯਾਰ, ਤੂੰ ਇਹ ਕਰੀ ਨਾ। ਆ ਜਾ, ਆ ਜਾ, ਹੁਣ ਤਾਂ ਘੰਟੇ ਇਸ ਕਰ ਦਿੰਦੇ, ਵਧੀਆ ਬਣਾ ਦਾਂਗੇ। ਵਿਹਲੇ ਹੀ ਤਾਂ ਕਰਨਾ ਕੀ ਤੂੰ। ਚਲੋ ਬਈ, ਕੇਰਾਂ ਕਰ ਦਈਏ ਕੰਮ ਸਟਾਰਟ, ਕੇ ਦਿਖਾ ਦਈਏ ਤੁਹਾਨੂੰ ਮਾੜਾ ਜਿਹਾ ਵੀ ਗੰਦ ਪਿੱਲ ਕਿੰਨਾ ਕੁ ਹੈ। ਚਲੋ ਪਹਿਲਾਂ ਦਿਖਾ ਹੀ ਦਿੰਦੇ ਆ। ਆ ਜਾਓ ਫਿਰ। ਲਓ ਮਿੱਤਰੋ, ਲਓ ਬਾਬਿਓ, ਕਰੋ ਚੈੱਕ, ਠੀਕ ਹੈ। ਇੰਨਾ ਕੁ ਗੰਦ ਹੈ ਤੇ ਇਹਨੂੰ ਕਰਨਾ ਸਾਫ਼। ਹਜੇ ਮਹੀਨਾ ਸਵਾ ਮਹੀਨਾ ਹੋਇਆ ਮੰਨ ਕੇ ਚੱਲੋ ਇਹਨਾਂ ਨੂੰ, ਮੰਨ ਲਾ ਕੇ ਚੱਲੋ ਵੀ ਸਾਫ਼ ਕਰੇ ਨੂੰ ਤੇ ਆ ਵਧੀਆ ਬਣਾ ਦਾਂਗੇ ਸਾਰਾ ਕੁਛ ਆ, A to Z complete ਕਰ ਦਾਂਗੇ। ਇੱਕ ਆਹ ਬੈਠਕ ਆਪਣੀ ਤੇ ਦੋ ਖੁੱਡੇ ਪਰਲੇ ਆਪਣੇ ਜਿਹੜੇ ਉਹ ਵਾਲੇ ਬਾਹਰ ਹੈਗੇ, ਠੀਕ ਹੈ, ਸਾਫ਼ ਕਰ ਦਈਏ ਤੇ ਤੁਹਾਨੂੰ ਵਿੱਚ ਦੀ ਦਿਖਾਵਾਂ, ਕਲਿੱਪ ਹੋਰ ਜੋੜ ਦਾਂਗੇ ਵਿੱਚ, ਠੀਕ ਹੈ, ਤੇ ਤੁਹਾਨੂੰ ਫੇਰ ਦਿਖਾਉਣੇ ਹੈਗੇ। ਲਓ ਬਈ, ਕਰਤਾ ਕੰਮ ਸਟਾਰਟ ਖੁੱਡਿਆਂ ਦੀ ਸਫਾਈ ਦਾ। ਇਹਨਾਂ ਬਿੱਠਾਂ ਹੀ ਪੱਟੀ ਜਾਂਦੇ ਹੈਗੇ। ਹਾਏ, ਸਾਹ ਚੜ੍ਹਿਆ ਪਿਆ ਹੈ। ਬਿੱਠਾਂ ਪੱਟੀ ਨੇ ਕਰਿਆ ਬਈ, ਇਹਨੂੰ ਇਕੱਠਾ ਕਰਕੇ ਬਾਹਰ ਸਿੱਟ ਕੇ ਬੌਕਰ ਬਾਕਰ ਮਾਰ ਕੇ ਵਧੀਆ ਤੁਹਾਨੂੰ ਫੇਰ ਦਿਖਾਵਾਂਗੇ, ਠੀਕ ਹੈ। ਕਰਾਂ ਬਿੱਠਾਂ ਪੱਟਤੀਆਂ, ਅੱਧੀਆਂ ਪੱਟਤੀਆਂ, ਅੱਧੀਆਂ ਰਹਿ ਗਈਆਂ, ਤੁਹਾਨੂੰ ਫੇਰ ਦਿਖਾਉਣਾ, ਠੀਕ ਹੈ। ਲਓ ਮਿੱਤਰੋ, ਕਰਤੀ ਬਈ ਸਫਾਈ ਆ ਬੈਠਕ ਦੀ ਤਾਂ। ਓਕੇ ਰਿਪੋਰਟ ਬਣਾਤੀ ਜਮਾਂ, ਚੈੱਕ ਕਰ ਸਕਦੇ ਤੁਸੀਂ। ਜਮਾਂ ਫਸਟ ਕਲਾਸ ਕਰਤਾ, A to Z complete। ਬਸ ਕੱਲੀ ਕਲੀ ਤੇ ਕੱਕਾ ਰੇਤਾ ਰਹਿ ਗਿਆ ਪਾਉਣ ਵਾਲਾ, ਤੇ ਇਹਨੂੰ ਬੰਦ ਕਰ ਦਈਏ। ਤੇ ਹੁਣ ਚੱਲਦੇ ਆਂ ਆਪਾਂ ਉਹ ਖੁੱਡਿਆਂ ਵਾਲੇ ਪਾਸੇ, ਉਹ ਉੱਥੇ ਉਹਨਾਂ ਨੂੰ ਕਰਦੇ ਆਂ ਸਾਫ ਸਫਾਈ ਵਧੀਆ ਉਹਦੀ ਬਣਾਉਣੇ ਆ। ਐ ਕਰ ਮੁੰਡਿਆ, ਇਹ ਆਹ ਸਮਾਨ ਆ ਸਾਰਾ, ਇਹ ਅੰਦਰ ਦੀ ਅੰਦਰ ਲੈ ਜਾਓ ਉੱਥੇ।
ਲੈ ਕਹੀ ਲੈ ਕੇ ਜਾਊਂ।
ਆ ਬੱਠਲ ਵੀ ਲੈ ਜਾ, ਮੈਂ ਬੌਕਰ ਲਿਆਉਣਾ ਮੈਨੇ। ਚੱਲ ਕੋਈ ਨਹੀਂ ਬਈ, ਤੁਹਾਡੇ ਨਾਲ ਫੇਰ ਸ਼ੇਅਰ ਕਰਦੇ ਆਂ। ਇਹ ਚਗਲ ਜਿਹੋ ਜਿਹਾ ਹੈਗਾ ਹੈਗਾ, ਇਹ ਤਾਂ ਨਹੀਂ ਕੁਛ ਕਰਦਾ, ਮੈਨੂੰ ਤਾਂ ਕਰਨਾ ਹੀ ਪਊਗਾ।
ਤੂੰ ਕੀ ਕੀਤਾ?
ਇਹ ਜਮਾਂ ਵਿਹਲਾ ਭਰਾਵੋ, ਕੋਈ ਕੰਮ ਨਹੀਂ ਇਹਨੂੰ।
ਸਾਰਾ ਮੈਂ ਕੀਤਾ।
ਚੱਲ ਤੁਹਾਨੂੰ ਫੇਰ ਦਿਖਾਉਣੇ ਬਾਈ। ਲਓ ਜੀ, ਇਹਨਾਂ ਦੀ ਖੁੱਡਾਂ ਦੀ ਕਰਨ ਲੱਗੇ ਸਾਫ ਸਫਾਈ, ਤੇ ਸਾਫ ਸਫਾਈ ਕਰਦੇ ਯਾਰ ਤਿੰਨ ਬਾਹਰ ਨਿਕਲ ਗਏ ਬਾਈ ਯਾਰ ਆਹ ਵਾਲੇ।
ਤਿੰਨੇ ਬਾਹਰ ਨਿਕਲ ਗਏ, ਪਤਾ ਨਹੀਂ ਕਿਹੜੇ ਲੋਟ। ਮੈਂ ਅੰਦਰ ਵੜ ਗਿਆ, ਬਾਰੀ ਖੁੱਲ੍ਹੀ ਸੀ, ਬਾਹਰ ਨਿਕਲੇ। ਤੇ ਇਹਨਾਂ ਦੀ ਕਰਨ ਲੱਗੇ ਸਾਫ ਸਫਾਈ। ਤੇ ਮੇਰੇ ਇੱਕ ਖੁੱਡਾ ਵੇਖ ਲਓ ਕਿੱਡਾ ਕੁ ਹੈ ਨਾ ਇਹ, ਤੇ ਮਤਲਬ ਮੋਟੇ ਮੋਟੇ ਨਾਲ ਮਾਰਨ ਨਾਲ ਹੀ ਇੰਨਾ ਪੂਰਾ ਬੱਠਲ ਫੁੱਲ ਭਰ ਗਿਆ। ਤੇ ਬੌਕਰ ਮਾਰਿਆ, ਡੇਢ ਬੱਠਲ ਬਣੂਗਾ ਚੋਂ, ਠੀਕ ਹੈ। ਬਾਕੀ ਬੈਠੇ ਸਾਰੇ ਜੈਂਗੜ ਵਹਿੰਗੇ ਸਾਰੇ ਬੈਠੇ ਹੈਗੇ ਤੇ ਕਰ ਦਈਏ ਸਾਫ ਸਫਾਈ ਇਹਨਾਂ ਦੀ ਮਾੜੀ ਖੁੱਡਿਆਂ ਦੀ। ਤੇ ਇੱਕ ਖੁੱਡਾ ਇੱਧਰ ਨਾਲ ਰਹਿ ਗਿਆ, ਇਹ ਵੀ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਗੰਦ ਮਿਲਿਆ ਤੇ ਬਸ ਕਰਦੇ ਹੁਣ ਸ਼ੇਅਰ ਬਾਅਦ 'ਚ। ਲਓ ਬਈ, ਦੂਜੇ ਕਰਦੇ ਆ ਸਫਾਈ ਹੁਣ, ਦੂਜੇ ਤਾਂ ਕਰਤੀ ਤੇ ਇਹਨੂੰ ਕਰ ਦਈਏ ਸਾਫ, ਤੁਹਾਨੂੰ ਫੇਰ ਦਿਖਾਵਾਂਗੇ। ਲਓ ਮਿੱਤਰੋ, ਕਰਤੀ ਆ ਖੁੱਡੇ ਦੀ ਵੀ ਸਫਾਈ ਵਧੀਆ, ਕਰੋ ਚੈੱਕ, ਠੀਕ ਹੈ। ਆਹ ਥੱਲੇ ਨਿਸ਼ਾਨ ਜੇ ਬਿੱਠਾਂ ਛਪੀਆਂ ਪਈਆਂ ਊਂ ਨਿਸ਼ਾਨ ਜੇ, ਤੇ ਉਹਨਾਂ ਜਾਲ ਜੂਲ ਵੀ ਵਿੱਚ ਬਹੁਤ ਗੰਦ ਜਾਲ ਦੇ ਵੀ, ਠੀਕ ਹੈ। ਬਿੱਠਾਂ ਬੁੱਠਾਂ ਜੀ ਬਹੁਤ ਪਈਆਂ ਤੇ ਇਹ ਵੀ ਕਰ ਦਈਏ ਸਾਫ। ਤੇ ਫਿਰ ਆਪਾਂ ਉਹ ਕਮਰਾ ਵੀ ਕਰਾਂਗੇ ਸਾਫ ਆਪਣਾ ਆਹ ਵਾਲਾ, ਤੇ ਆਹ ਕਮਰਾ ਵੀ ਸਾਫ ਕਰ ਦਿਆਂਗੇ। ਬਸ ਫਿਰ ਆਪਾਂ ਓਕੇ ਰਿਪੋਰਟਾਂ ਵਿਹਲੇ ਆ, ਫਿਰ ਆਪਾਂ ਫਿਰ ਚੱਲਾਂਗੇ ਘਰੇ, ਨਹਾ ਨੂਹ ਕੇ ਆਵਾਂਗੇ, ਠੀਕ ਹੈ। ਫਿਰ ਤੁਹਾਨੂੰ ਦਿਖਾਉਣੇ ਬਾਅਦ ਚ ਕਰ ਦਿਆਂਗੇ। ਲਓ ਮਿੱਤਰੋ, ਇਹ ਆ ਵੀ ਸਾਫ ਕਰਤਾ ਬਾਹਰ ਜਾਲ ਤੇ ਕਮਰਾ ਵੀ ਕਰਤਾ ਸਾਫ, ਵਧੀਆ ਬਣਾਤਾ। ਤੇ ਆਹ ਚੱਕ ਦਈਏ, ਸਿੱਟ ਦਈਏ। ਫਿਰ ਪੀਪੀਆਂ ਪਾਪੀਆਂ ਸ਼ਾਇਦ ਧੋਵਾਂਗੇ, ਠੀਕ ਆ, ਆਪਾਂ ਬਾਹਰ ਕੱਢ ਦਿਆਂਗੇ, ਧੋਵਾਂਗੇ ਇਹਨਾਂ ਨੂੰ ਵੀ, ਠੀਕ ਹੈ। ਫਿਰ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ ਆਪਾਂ। ਬਾ ਓਕੇ ਰਿਪੋਰਟ ਆ ਜਮਾ। ਲਓ ਮਿੱਤਰੋ, ਤੇ ਕਰਤੀ ਘਰ ਦੀ ਸਫਾਈ ਵੀ ਕਰਤੀ ਸਾਰੀ, ਬੌਕਰ ਬੂਕਰ ਮਾਰਤੀ ਸੀ। ਤੇ ਹੁਣ ਚੱਲਦੇ ਆਂ ਘਰੇ। ਘਰੇ ਜਾ ਕੇ ਨਹਾ ਨੂਹ ਲਈਏ ਯਾਰ, ਤੇ ਰੇਤਾ ਰੂਤਾ ਬਾਹਲਾ ਪਿਆ ਸਿਰ 'ਚ, ਨਾਲ ਚਾਹ ਚੂਹ ਪੀ ਲਾਂਗੇ। ਤੇ ਫੇਰ ਦੁਬਾਰੇ ਫੇਰ ਉਹਨਾਂ ਦੇ ਰੇਤਾ ਰੂਤਾ ਲੈ ਕੇ ਆਵਾਂ ਟਿੱਬੇ ਤੋਂ ਯਾਰ, ਤੁਹਾਨੂੰ ਫੇਰ ਦਿਖਾਉਣੇ ਆ, ਬਾਅਦ ਸ਼ੇਅਰ ਕਰਦੇ ਤੁਹਾਡੇ ਨਾਲ। ਕੋਈ ਚੱਕਰ ਨਹੀਂ ਬਾਬੂ, ਬਾਬੂ, ਬਾਬੂ। ਲਓ ਬਈ, ਨਹਾ ਕੇ ਆ ਗਏ ਸੀ, ਫਰੈਸ਼ ਹੋ ਕੇ, ਜਮਾ ਫਰੈਸ਼ ਹੋ ਕੇ ਆ ਗਏ। ਤੇ ਸਾਡੇ ਮੂਹਰੇ ਫਿਰਦਾ 3 ਪੀਸ। ਤੇ ਪੀਪੀਆਂ ਧੋ ਦੇ ਮੁੰਡਿਆ, ਅੱਗ ਮਚਾ ਦੇ ਫਿਰ, ਨਹੀਂ ਕੁਛ ਕਰਨਾ ਤਾਂ ਤੂੰ ਹੋਰ। ਠੰਡ ਲੱਗੀ ਤੇ ਠੰਡ ਬਹੁਤ ਹੈ।
ਕਰਕੇ ਦਿਖਾਵਾਂ?
ਹੈਂ? ਕੀ ਹੋ ਗਿਆ ਹੁਣ? ਬਸ, ਇਹਨੂੰ ਤੋੜ ਖਾ ਇੱਥੋਂ, ਇਹਨੂੰ ਤੋੜ।
ਉਹ ਭਰਾ ਖਰਾਬ।
ਤੋੜ।
ਨਜ਼ਰ ਲਾ ਦੇਗਾ ਤੂੰ ਐਵੇਂ।
ਲਾ ਦੂੰ ਨਜ਼ਰ ਤੈਨੂੰ ਵੱਡੇ ਦਿਨ ਧੀਛੇ ਨੂੰ ਤੈਨੂੰ ਮੈਂ। ਜਵਾਕਾਂ ਵਾਲੀ ਗੱਲਾਂ ਉਹੀ ਕਰਤੀਆਂ ਨਾ, ਤੂੰ ਅੱਗ ਮਚਾ ਲਾ ਨੇੜੇ ਕਰਕੇ।
ਤੇ ਟੁੱਟਿਆ।
ਹੈਂ?
ਟੁੱਟਿਆ ਤੇਰੇ।
ਤੂੰ ਅੱਗ ਮਚਾ ਲਾ, ਲੱਥੇ ਖਾ ਲੇਂਗਾ ਭੁਲੇਖੇ 'ਚ ਗਏ ਤੂੰ।
ਮਚਾ ਲੂੰਗਾ, ਮਚਾ ਲੂੰਗਾ।
ਮਚਾ ਲਾ ਯਾਰ।
ਨਾ।
ਤੇ ਮਿੱਟੀ ਮੁੱਟੀ ਲੈ ਕੇ ਆਈਏ?
ਲਿਆਉਣੇ ਆ।
ਜਾਏ ਕਿ ਨਹੀਂ ਆਉਂਦੇ? ਤੈਨੂੰ ਤਾਂ ਲੈ ਕੇ ਨਹੀਂ ਆਉਂਦੇ ਸੀ ਪਰ।
ਮੈਂ ਜਾਂਦਾ ਵੀ।
ਤੂੰ ਕਰਦਾ ਖਰਾਬ ਸਾਨੂੰ ਜਾਣ ਜਾਣ ਕੇ, ਠੀਕ ਹੈ?
ਹਾਂ, ਮੈਂ ਤੁਹਾਨੂੰ ਖਰਾਬ ਕਰਦਾ ਨਾ।
ਹਾਂ। ਤੂੰ ਕਰਦਾ ਖਰਾਬ।
ਮੈਂ ਤੁਹਾਨੂੰ ਖਰਾਬ ਕਰਦਾ।
ਨਾ ਤੂੰ ਕੰਮ ਕਰੇ ਤੂੰ।
ਲੀਲੇ ਓਏ।
ਨਾ ਤੂੰ ਕੰਮ ਕਰੇ ਤੂੰ।
ਲੀਲਾ ਦੀ ਨਾ ਉਹਦਾ ਵੀਡੀਓ ਓਏ।
ਦਿਖਾ ਦੂੰਗਾ ਮੈਂ ਤੈਨੂੰ, ਤੇਰੀਆਂ ਵੀਡੀਓ ਤੋਂ ਜੱਚ ਕੇ ਦਿਖਾ ਦੂੰਗਾ। ਹੋਰ ਤਾਂ ਨਹੀਂ ਕੁਝ ਕਰਨਾ ਮੈਂ।
ਲਵ you ਸਾਰਿਆਂ ਨੂੰ, ਫਿਰ ਕਰਦੇ ਆਂ। ਊਂ ਗੰਦ ਜਿਹਾ ਪਤਾ 2 ਮਿੰਟ।
ਹਾਂਜੀ।
ਲਓ ਬਈ।
ਕੀ ਪੋਜੀਸ਼ਨ ਹੈ?
ਪੋਜੀਸ਼ਨ ਹੈਗੀ ਆ, ਰੇਤਾ ਲਿਆਂਦਾ ਤੇ ਕਲੀ ਲਿਆਂਦੀ ਤੇ ਹੁਣ ਖੁੱਡਿਆਂ ਨੂੰ ਖਿਲਾਰਨ ਦੀ ਤਿਆਰੀ ਹੈ ਪੂਰੀ।
ਤਿਆਰੀ ਹੈ?
ਹਾਂ, ਪੂਰੀ ਤਿਆਰੀ ਹੈ। ਕਾਹਦੇ ਸਾਹਮਣੇ ਚੰਗਾ ਆ।
ਖੜ ਜਾ। ਆਹ ਤਾਂ ਬਈ ਹੈਗਾ ਕਲੀ ਸਾਡੀ, ਠੀਕ ਆ, ਪੁਜਾਰੀ ਕੰਪਨੀ ਦੀ।
ਪੁਜਾਰੀ ਕੰਪਨੀ।
ਆ ਜੂੜੀ ਵਾਲਾ ਬੈਠਾ ਇੱਥੇ।
ਮੈਂ ਗਿਆ।
ਤੇ ਰਲੀ ਜਾਂਦੀ ਹੈ, ਲਾਈਟਿੰਗ ਘੱਟ ਆ ਥੋੜੀ ਜੀ।
ਲਾਈਟਿੰਗ ਥੋੜੀ ਘੱਟ।
ਹਾਂ, ਹੈਗੀ, ਦਿੱਕਤ ਆਉਂਦੀ ਹੈ ਨਾ।
ਹਾਂ, ਦਿੱਕਤ ਹੈਗੀ।
ਇਹ ਤੋਂ ਬਾਅਦ ਫਿਰ ਮੁੰਡਾ ਰਲਾ ਰਲੂ ਕੇ ਸਿੱਟਦਾ ਹੈਗਾ ਤੇ ਮੈਂ ਘਰ ਵਾਲੇ ਖੁੱਡਿਆਂ ਜਾ ਕੇ ਸਿੱਟਣੀ ਹੈਗੀ ਹਨਾ, ਤੇ ਇੱਧਰ ਇਹਨੇ ਸਿੱਟਣੀ ਹੈਗੀ। ਫਿਰ ਚਲੋ ਰਲਾ ਰਲੂ ਲੈਣ ਤੋਂ, ਉਦੋਂ ਬਾਅਦ ਫਿਰ ਲਾ ਦੂਗਾ ਵੀਡੀਓ, ਸਿੱਟਣ ਲੱਗਾ ਦਿਖਾ ਦੂ, ਸਵਾਦ ਜਿਹਾ ਪੂਰਾ ਦੇਊਗਾ ਉਦੋਂ।
ਲਓ ਬਈ, ਕਰਤੀ ਕਲੀ ਤਿਆਰ, ਕਲੀ ਤੇ ਰੇਤਾ, ਤੇ ਹੁਣ ਖਿਲਾਰਦੇ ਐ ਲੋਟ, ਇਹ ਐ ਖਿਲਾਰਨੀ ਸਾਰੀ, ਐ ਕਰ ਕਰਕੇ, ਠੀਕ ਹੈ। ਦੇਖ, ਹੁੰਦਾ ਨਾ ਖੁਸ਼ਕ ਵਧੀਆ। ਇੱਕ ਮਿੰਟ ਬਈ, ਸਿੱਟ ਲਈਏ ਕੇਰਾਂ, ਠੀਕ ਹੈ, ਤੁਹਾਨੂੰ ਫੇਰ ਦਿਖਾਉਣੇ ਗੇ। ਲਓ ਬਈ ਮਿੱਤਰੋ, ਕਰੋ ਚੈੱਕ, ਉਹੀ ਹੈ। ਲਓ ਬਈ, ਇਹ ਲਓ ਬਈ, ਕਰਤੀ ਓਕੇ ਰਿਪੋਰਟ ਜਮਾਂ। ਪਾ ਕੇ ਰੇਤਾ ਰੂਤਾ ਐ ਖੁਸ਼ਕ ਬਣਾਤਾ ਸਾਰਾ ਵਧੀਆ, A to Z। ਤੇ ਇੱਧਰ ਥੋੜਾ ਹੋਰ ਪਾ ਦਈਏ ਜੇ, ਤੇ ਹੋਰ ਨਾਲ ਫੇਰ ਕਰ ਸ਼ੇਅਰ। ਹੁਣ ਪਾਉਣੇ ਨਾ, ਹੁਣ ਪਾਉਣੇ ਅੰਦਰ ਜਾ ਕੇ, ਆਪਣੇ ਦੋਨੇ ਖੁੱਡੇ ਰਹਿ ਗਏ, ਉੱਥੇ ਜਾ ਕੇ ਪਾ ਆਈਏ, ਠੀਕ ਹੈ, ਫੇਰ ਦਿਖਾਉਣੇ ਤੁਹਾਨੂੰ। ਲਓ ਬਈ, ਇੱਧਰ ਵੀ ਲਿਆਏ ਤੇ ਇੱਧਰ ਵੀ ਸਿੱਟ ਦਈਏ ਅੰਦਰ ਵੜ ਕੇ। ਇੱਕ ਮਿੰਟ, ਖੋਲ ਲਈਏ ਇਹਨੂੰ। ਲਓ ਬਈ, ਇੱਧਰ ਵੀ ਸਿੱਟ ਦਈਏ ਵਧੀਆ ਚੰਗੀ ਤਰ੍ਹਾਂ ਨਾ, ਤੇ ਫੇਰ ਦਿਖਾਉਣੇ। ਲਓ ਬਈ, ਘਟ ਗਈ ਸੀ ਕਲੀ ਤੇ ਹੋਰ ਬਣਾ ਕੇ ਲਿਆਏ ਕਲੀ ਤੇ ਰੇਤਾ। ਥੋੜਾ ਪਤਲਾ ਪਤਲਾ ਜਿਹਾ ਪਿਆ ਪਹਿਲਾਂ, ਤੇ ਮੈਂ ਕਿਹਾ ਫਿਰ ਹੋਰ ਬਣਾ ਕੇ ਹੋਰ ਸਿੱਟ ਦਈਏ, ਠੀਕ ਹੈ। ਤੇ ਲਓ ਬਈ, ਓਕੇ ਰਿਪੋਰਟ ਹੈ, ਬਾਕੀ ਸਿੱਟ ਦਈਏ ਬਈ। ਤੇ ਹੁਣ ਆਪਾਂ ਚੱਲਦੇ ਆਂ ਘਰੇ, ਬਸ ਸਿੱਟ ਦਈਏ ਘਰੇ ਜਾ ਕੇ। ਹੁਣ ਬਹੁਤ ਦਾਣੇ ਪਾਣੀ ਉਹਨਾਂ ਨੂੰ ਵੀ ਲੈ ਕੇ ਨੂੰ ਵੀ, ਤੁਹਾਨੂੰ ਫੇਰ ਦਿਖਾਉਣੇ ਗੇ। ਹਾਂਜੀ ਮਿੱਤਰੋ, ਆ ਗਏ ਸੀਗੇ ਘਰੇ ਤੇ ਦਾਣਾ ਪਾਣੀ ਲਗਭਗ ਕੰਮ ਇਹ ਹੈਗੇ ਆ ਦਾਣੇ, ਇਹਨੇ ਖਰਾਬ ਨਹੀਂ ਕਰਨੇ ਚਾਹੀਦੇ ਨਾ। ਇਹ ਦਾਣੇ ਹੈਗੇ ਹੀ ਆ, ਕਬੂਤਰ ਕਬਾਤਰ ਵੇਖ ਲੈਣੇ, ਸੈੱਟ ਹੈ ਕਿ ਨਹੀਂ। ਹਾਂ, ਬੈਠੀ ਆ, ਦੋਨੇ ਜੋੜੀਆਂ ਬੈਠੀਆਂ। ਓਕੇ ਰਿਪੋਰਟ ਆ ਜਮਾਂ ਇਹਨਾਂ ਦੀ ਤਾਂ, ਲੌਕ ਲਾਕ ਲੱਗਿਆ। ਦਾਣੇ ਹੁਣ ਤੜਕੇ ਇਹਨਾਂ ਨੂੰ ਪਾਏ ਸੀਗੇ ਨਾ, ਮੇਰੇ ਹਿਸਾਬ ਨਾਲ ਦਾਣੇ ਖਾਂਦੇ ਬਹੁਤ ਘੱਟ ਆ ਯਾਰ ਇਹ। ਜੇ ਬਾਹਲੇ ਪਾਉਣੇ ਮੁੜ ਕੇ ਥੱਲੇ ਖਰਾਬ ਹੀ ਕਰੀ ਜਾਂਦੇ। ਤੇ ਉਹਨਾਂ ਨੂੰ ਬੰਦ ਕਰ ਦਈਏ ਮਾਰ ਕੇ। ਲਓ ਭਾਈ, ਓਕੇ ਰਿਪੋਰਟ ਕਰਤੀ ਨੇ ਜਮਾਂ। ਤੇ ਬਾਹਰ ਰੋਟੀ ਰਾਟੀ ਖਾ ਲਈ ਹੁਣ, ਇੱਕ ਲੇਟ ਹੋ ਗਿਆ ਅੱਜ ਯਾਰ ਥੋੜਾ ਜਿਹਾ, ਠੀਕ ਹੈ। ਇਹ ਮਤਲਬ ਵੀ ਅੱਗੇ ਮੈਂ 7:30 ਹੋ ਗਏ ਪਹਿਲਾਂ ਹੀ, ਟੁੱਟਿਆ ਪਿਆ ਫੋਨ ਗਰੀਬਾਂ ਦਾ। ਰੋਟੀ ਰਾਟੀ ਖਾ ਲਈਏ, ਹੁਣ ਮੈਂ ਫੇਰ ਸ਼ੇਅਰ ਕਰਦੇ ਤੁਹਾਡੇ ਨਾਲ। ਹਾਂਜੀ, ਲਓ ਮਿੱਤਰੋ, ਕਰ ਦਈਏ ਐਂਡਿੰਗ।
ਤੇ ਜਿਵੇਂ ਤੁਹਾਨੂੰ ਪਤਾ ਹੀ ਅੱਜ ਖੁੱਡੇ ਸਾਫ ਸਫਾਈ ਕਰਤੀ, ਵਧੀਆ ਓਕੇ ਰਿਪੋਰਟ ਹੋ ਗਈ ਸਭ ਕੁਝ। ਤੇ ਹੋਰ ਮੈਨੂੰ ਨਹੀਂ ਪਤਾ ਮੈਂ ਕੀ ਕਰਿਆ ਹੈ ਹੋਰ ਯਾਰ। ਇੱਕ ਸਰੀਰ ਨਹੀਂ ਸੈੱਟ ਯਾਰ, ਸਰੀਰ ਥੋੜ੍ਹਾ ਡਾਊਨ ਹੈਗਾ। ਤੇ ਕਲੀ ਕੁਲੀ ਮੰਨ ਲਾ ਮਿੱਟੀ 'ਚ ਰਲਾ ਕੇ ਰੇਤੇ 'ਚ ਪਾਤੀ, ਸਭ ਓਕੇ ਰਿਪੋਰਟ ਕਰਤੀ ਹੈਗੀ। ਬਸ ਇੰਨੀ ਗੱਲ ਸੀ, ਇੰਨੀ ਬਾਤ। ਚਲੋ ਬਾਏ ਬਾਏ ਯਾਰ। ਚਲੋ ਤੁਹਾਡੇ ਨਾਲ ਫੇਰ ਕਰਦੇ ਹਾਂ ਸ਼ੇਅਰ ਵੀ, ਠੀਕ ਹੈ। ਇੱਕ ਸਰੀਰ ਨਹੀਂ ਸੈੱਟ, ਖੰਘ ਜਿਹੀ ਲੱਗੀ ਪਈ ਆ। ਚਲੋ ਕੋਈ ਨਹੀਂ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਬਾਈ ਬਣ ਕੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਆਪਣੇ ਨੂੰ। ਤੇ ਇੰਨੀ ਗੱਲ ਹੈ, ਇੰਨੀ ਬਾਤ ਹੈ। ਤੇ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ ਆਪਾਂ, ਇੱਦੋਂ ਵੀ ਚੰਗੀ ਚੰਗੇ ਵੀਡੀਓ। ਜਿਵੇਂ ਜਿਵੇਂ ਗਰਮੀ ਆਈ ਜਾਂਦੀ ਆ ਅੱਗੇ, ਮਤਲਬ ਗਰਮੀ ਦੇ ਮੌਸਮ ਆਉਣਾ ਗਾ, ਉਵੇਂ ਸਿਰੇ ਹੀ ਲਾਉਂਦੇ ਆਵਾਂਗੇ, ਸਿਰੇ ਹੀ ਜਮਾ ਓਕੇ ਰਿਪੋਰਟ ਕਰ ਦਿਆਂਗੇ। ਬਸ ਵੀਡੀਓ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਬਸ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ।